ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਕਈ ਭੈਣ ਭਰਾ ਕਹਿ ਦਿੰਦੇ ਹਨ ਕਿ ਸਾਡਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਜੇਕਰ ਅਸੀਂ ਕਿਤੇ ਕੰਮ ਕਰਨਾ ਸ਼ੁਰੂ ਵੀ ਕਰ ਦਿੰਦੇ ਹਾਂ ਤਾਂ ਉਸ ਕੰਮ ਨੂੰ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ, ਸਫਲਤਾ ਪ੍ਰਾਪਤ ਨਹੀਂ ਕਰ ਪਾਉਂਦੇ। ਕਈ ਜ਼ਰੂਰੀ ਕੰਮ ਸਾਨੂੰ ਵਿੱਚ ਵਿਚਾਲੇ ਹੀ ਛੱਡਣੇ ਪੈਂਦੇ ਹਨ, ਕਿਉਂਕਿ ਉਹ ਕੰਮ ਕਰਨ ਨੂੰ ਸਾਡਾ ਜੀਅ ਨਹੀਂ ਕਰਦਾ, ਸਾਡੇ ਸਰੀਰ ਸਾਡਾ ਸਰੀਰ ਸਾਡਾ ਸਾਥ ਨਹੀਂ ਦਿੰਦਾ। ਕਈ ਵਾਰ ਇੰਝ ਲੱਗਦਾ ਹੈ ਕਿ ਜਿਵੇਂ ਸਰੀਰ ਦੀ ਸਾਰੀ ਹੀ ਸਾਰੀ ਤਾਕਤ, ਸਾਰੀ ਊਰਜਾ, ਐਨਰਜੀ ਖਤਮ ਹੋ ਗਈ ਹੋਵੇ। ਕਹਿੰਦੇ ਹਨ ਕਿ ਅਸੀਂ ਆਪਣੇ ਸਰੀਰ ਦੇ ਸਾਰੇ ਚੈੱਕਅਪ ਕਰਵਾ ਕੇ ਦੇਖ ਲਏ ਹਨ, ਪਰ ਸਰੀਰ ਨੂੰ ਕਿਸੇ ਪ੍ਰਕਾਰ ਦਾ ਵੀ ਕੋਈ ਦੁੱਖ ਰੋਗ ਨਹੀਂ ਲੱਗਾ, ਸਰੀਰ ਤੰਦਰੁਸਤ ਹੈ। ਪਰ ਸਰੀਰ ਤੰਦਰੁਸਤ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਹਰ ਵੇਲੇ ਥੱਕਿਆ ਮਹਿਸੂਸ ਕਰਦਾ ਹੈ। ਸਾਡੇ ਸਰੀਰ ਸਾਡਾ ਸਰੀਰ ਹਰ ਵੇਲੇ ਆਲਸ ਦੇ ਨਾਲ ਭਰਿਆ ਰਹਿੰਦਾ ਹੈ, ਜਿਸ ਦੇ ਕਰਕੇ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਅਜਿਹਾ ਸਾਡੇ ਨਾਲ ਕਿਉਂ ਹੁੰਦਾ ਹੈ, ਇਸ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਇਸ ਦੇ ਬਾਰੇ ਆਪਾਂ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣੋ ਤੇ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਜਿਵੇਂ ਜੇ ਸਰੀਰ ਨੂੰ ਆਲਸ ਪਿਆ ਰਵੇ, ਕੰਮ ਕਰਨ ਨੂੰ ਦਿਲ ਨਾ ਕਰੇ, ਤਾਂ ਕਈਆਂ ਨੂੰ ਲੱਗਦਾ ਹੁੰਦਾ ਹੈ ਕਿ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ, ਭਾਵ ਕਿ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਹਨ। ਪਰ ਇਹਦੇ ਵਿੱਚ ਸਾਧ ਸੰਗਤ ਜੀ ਵਹਿਮ ਭਰਮ ਵਾਲੀ ਕੋਈ ਵੀ ਗੱਲ ਨਹੀਂ ਹੁੰਦੀ। ਜਦੋਂ ਸਾਡਾ ਸਰੀਰ ਬਿਲਕੁਲ ਤੰਦਰੁਸਤ ਨਰੋਇਆ ਹੁੰਦਾ ਹੋਇਆ ਆਪਣੇ ਆਪ ਨੂੰ ਬਿਮਾਰ ਮਹਿਸੂਸ ਕਰਦਾ ਹੈ, ਤਾਂ ਇਹਦੇ ਪਿੱਛੇ ਸੰਗਤ ਜੀ ਇੱਕ ਵਜ੍ਹਾ ਹੈ, ਸਾਡੇ ਮਨ ਦੀ ਬੇਚੈਨੀ, ਸਾਡੇ ਮਨ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਬੋਝ, ਚਿੰਤਾ। ਭਾਵ ਕਿ ਜੇਕਰ ਸਾਡਾ ਮਨ ਕਿਸੇ ਵੀ ਗੱਲੋਂ ਦੁਖੀ ਹੈ, ਚਿੰਤਾ ਵਿੱਚ ਹੈ, ਤਾਂ ਉਹ ਮਨ ਦੀ ਉਦਾਸੀ, ਪਰੇਸ਼ਾਨੀ ਦਾ ਅਸਰ ਸਾਡੇ ਸਰੀਰ 'ਤੇ ਪੈਂਦਾ ਹੈ। ਜੇ ਮਨ ਖੁਸ਼ ਹੋਵੇ ਤਾਂ ਸਰੀਰ ਆਪਣੇ ਆਪ ਹੀ ਤੰਦਰੁਸਤ ਨਰੋਇਆ ਮਹਿਸੂਸ ਕਰਦਾ ਹੈ, ਪਰ ਜੇ ਮਨ ਉਦਾਸ ਪਰੇਸ਼ਾਨ ਹੋਵੇ ਤਾਂ ਸਰੀਰ ਅੱਧਾ ਰਹਿ ਜਾਂਦਾ ਹੈ, ਸਰੀਰ ਦੀ ਤਾਕਤ ਘੱਟ ਜਾਂਦੀ ਹੈ, ਕਿਉਂਕਿ ਮਨ ਕਰਕੇ ਹੀ ਸਾਡਾ ਤਨ ਹੈ। ਜੇ ਆਪਾਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਹਾਂ, ਆਪਣੇ ਸਰੀਰ ਨੂੰ ਹਮੇਸ਼ਾ ਤੰਦਰੁਸਤ ਰੱਖਣਾ ਚਾਹੁੰਦੇ ਹਾਂ, ਤਾਂ ਪਹਿਲਾਂ ਸਾਨੂੰ ਆਪਣੇ ਮਨ ਨੂੰ ਤੰਦਰੁਸਤ ਨਰੋਇਆ ਰੱਖਣਾ ਪਵੇਗਾ। ਮਨ ਦੇ ਜਿਹੜੇ ਦੁੱਖ ਰੋਗ ਹਨ ਉਹਨਾਂ ਨੂੰ ਠੀਕ ਕਰਨਾ ਪਵੇਗਾ।
ਮਨ ਦੇ ਵੱਡੇ ਦੁੱਖ ਰੋਗ ਇਹੀ ਹਨ, ਮਨ ਦੀ ਬੇਚੈਨੀ, ਮਨ ਦੀ ਉਦਾਸੀ ਕਿਸੇ ਵੀ ਕਾਰਨ ਕਰਕੇ ਹੋਵੇ ਤੇ ਜੇ ਮਨ ਨੂੰ ਆਪਾਂ ਠੀਕ ਨਾ ਕੀਤਾ ਤਾਂ ਫਿਰ ਹੌਲੀ ਹੌਲੀ ਇਹਨੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲਾ ਦੇਣੇ ਹਨ। ਕਿਉਂਕਿ ਅੱਜ ਭਾਵੇਂ ਅਸੀਂ ਕਹਿੰਦੇ ਹਾਂ ਕਿਉਂਕਿ ਅੱਜ ਭਾਵੇਂ ਅਸੀਂ ਕਹਿੰਦੇ ਹਾਂ ਕਿ ਅਸੀਂ ਡਾਕਟਰੀ ਚੈੱਕਅਪ ਕਰਵਾਏ ਹਨ, ਸਾਡੇ ਸਰੀਰ ਨੂੰ ਕੋਈ ਵੀ ਦੁੱਖ ਰੋਗ ਨਹੀਂ ਹੈ, ਪਰ ਜੇਕਰ ਆਪਾਂ ਆਪਣੇ ਮਨ ਵੱਲ ਧਿਆਨ ਨਾ ਦਿੱਤਾ ਤਾਂ ਫਿਰ ਇਹ ਮਨ ਕਰਕੇ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਣਗੇ। ਤਾਂ ਸਾਧ ਸੰਗਤ ਜੀ, ਪਹਿਲਾਂ ਜ਼ਰੂਰੀ ਹੈ ਕਿ ਮਨ ਦਾ ਧਿਆਨ ਰੱਖਣਾ, ਆਪਣੇ ਮਨ ਨੂੰ ਖੁਸ਼ ਰੱਖਣਾ, ਆਪਣੇ ਮਨ ਨੂੰ ਮਾੜੇ ਖਿਆਲਾਂ ਤੋਂ ਬਾਹਰ ਕੱਢਣਾ। ਮਨ ਦੇ ਵਿੱਚ ਇਹ ਵਿਚਾਰ ਸਾਡੇ ਮਨ ਨੂੰ ਤੰਦਰੁਸਤ ਰੱਖ ਸਕਦੇ ਹਨ ਤੇ ਮਨ ਦੇ ਵਿਚਾਰਾਂ ਕਰਕੇ ਹੀ ਸਾਡਾ ਮਨ ਪਰੇਸ਼ਾਨ ਹੁੰਦਾ ਹੈ। ਜੇ ਮਨ ਦੇ ਵਿੱਚ ਨੈਗੇਟਿਵ ਵਿਚਾਰ ਚੱਲਦੇ ਹੋਣ, ਮਨ ਕਮਜ਼ੋਰ ਹੁੰਦਾ ਹੈ। ਜੇਕਰ ਮਨ ਦੇ ਵਿੱਚ ਪੋਜ਼ੀਟਿਵ ਵਿਚਾਰ ਆ ਜਾਣ ਤੇ ਮਨ ਚੰਗਾ ਹੀ ਸੋਚਦਾ ਹੈ, ਤਾਂ ਫਿਰ ਇਹ ਮਨ ਤਕੜਾ ਹੁੰਦਾ ਹੈ, ਮਜ਼ਬੂਤ ਹੁੰਦਾ ਹੈ। ਕਈ ਵਾਰ ਕੁਝ ਲੋਕ ਆਪ ਦੱਸਦੇ ਹਨ ਕਿ ਸਾਡਾ ਮਨ ਕਦੇ ਵੀ ਸ਼ਾਂਤ ਨਹੀਂ ਹੁੰਦਾ, ਇਹਦੇ ਵਿੱਚ ਕੋਈ ਨਾ ਕੋਈ ਵਿਚਾਰ ਹਰ ਵੇਲੇ ਚੱਲਦੇ ਰਹਿੰਦੇ ਹਨ ਤੇ ਜ਼ਿਆਦਾਤਰ ਵਿਚਾਰ ਹੁੰਦੇ ਹਨ ਨੈਗੇਟਿਵ। ਕਈਆਂ ਦੇ ਮਨ ਦੇ ਵਿੱਚ ਅਸ਼ਲੀਲ ਵਿਚਾਰ ਚੱਲਦੇ ਰਹਿੰਦੇ ਹਨ, ਕਈਆਂ ਦੇ ਮਨ ਦੇ ਵਿੱਚ ਅਤੀਤ ਦੀਆਂ ਘਟਨਾਵਾਂ ਤੇ ਕਈਆਂ ਦੇ ਮਨ ਦੇ ਵਿੱਚ ਭਵਿੱਖ ਦੀ ਚਿੰਤਾ ਲੱਗੀ ਰਹਿੰਦੀ ਹੈ। ਭਾਵ ਕਿ ਮਨ ਹਰ ਵੇਲੇ ਹੀ ਵਿਚਾਰਾਂ ਦੇ ਨਾਲ ਘਿਰਿਆ ਰਹਿੰਦਾ ਹੈ, ਪਰ ਉਹ ਵਿਚਾਰ ਫਾਲਤੂ ਦੇ ਹੁੰਦੇ ਹਨ, ਉਹ ਸਾਡੇ ਮਨ ਨੂੰ ਕਮਜ਼ੋਰ ਕਰਦੇ ਹਨ। ਇਸ ਕਰਕੇ ਸਾਧ ਸੰਗਤ ਜੀ, ਦਿਨੋਂ ਦਿਨ ਮਨ ਕਮਜ਼ੋਰ ਹੁੰਦਾ ਰਹਿੰਦਾ ਹੈ। ਜਿਵੇਂ ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਪਿੱਛੇ ਹੋ ਗਿਆ, ਉਹਨੂੰ ਵਾਰ-ਵਾਰ ਯਾਦ ਕਰਨਾ, ਦੁਖੀ ਹੋਣਾ, ਇਸ ਤਰ੍ਹਾਂ ਵਾਰ-ਵਾਰ ਯਾਦ ਕਰਨ ਦੇ ਨਾਲ ਕੋਈ ਵੀ ਫਾਇਦਾ ਨਹੀਂ ਹੁੰਦਾ, ਇਸ ਦਾ ਸਾਨੂੰ ਉਲਟਾ ਨੁਕਸਾਨ ਹੀ ਹੁੰਦਾ ਹੈ। ਭਵਿੱਖ ਦੀ ਚਿੰਤਾ ਸਾਡੀ ਵਿਅਰਥ ਹੁੰਦੀ ਹੈ। ਜੇ ਅਸੀਂ ਅੱਜ ਦੇ ਵਿੱਚ ਰਹਿ ਕੇ ਅੱਜ ਬਾਰੇ ਸੋਚੀਏ ਤਾਂ ਸਾਡਾ ਆਉਣ ਵਾਲਾ ਕੱਲ੍ਹ ਸਾਧ ਸੰਗਤ ਜੀ ਵਧੀਆ ਹੋਵੇਗਾ, ਸਾਡਾ ਅਤੀਤ ਵੀ ਫਿਰ ਵਧੀਆ ਹੀ ਹੋਵੇਗਾ, ਕਿਉਂਕਿ ਸਾਡੇ ਅੱਜ ਨੇ ਅਤੀਤ ਬਣਨਾ ਹੈ ਤੇ ਸਾਡੇ ਅੱਜ ਦੇ ਵਰਤਮਾਨ ਦੇ ਸਿਰ ਤੇ ਹੀ ਸਾਡਾ ਆਉਣ ਵਾਲਾ ਕੱਲ੍ਹ ਹੈ। ਤਾਂ ਫਿਰ ਅੱਜ ਦੇ ਵਿੱਚ ਰਹਿ ਕੇ ਅਸੀਂ ਅੱਜ ਬਾਰੇ ਹੀ ਸੋਚੀਏ, ਆਪਣੇ ਮਨ ਨੂੰ ਫਾਲਤੂ ਦੇ ਵਿਚਾਰਾਂ ਦੇ ਵਿੱਚ ਨਹੀਂ ਪਾਉਣਾ ਹੈ, ਇਹ ਵਿਚਾਰਾਂ ਤੋਂ ਉਸ ਨੂੰ ਬਾਹਰ ਕੱਢਣਾ ਹੈ। ਇਹ ਆਪਾਂ ਨਿੱਕੀ ਜਿਹੀ ਕਹਾਣੀ ਸੰਗਤ ਜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਨੌਜਵਾਨ ਲੜਕਾ ਇੱਕ ਮਹਾਤਮਾ ਜੀ ਦੇ ਕੋਲ ਗਿਆ ਤੇ ਜਾ ਕੇ ਮਨ ਦਾ ਸਾਰਾ ਹਾਲ ਦੱਸਿਆ ਕਿ ਬਾਬਾ ਜੀ, ਇਸ ਤਰ੍ਹਾਂ ਮੇਰੇ ਮਨ ਦੇ ਵਿੱਚ ਕੋਈ ਨਾ ਕੋਈ ਵਿਚਾਰ ਚੱਲਦਾ ਰਹਿੰਦਾ ਹੈ, ਮੈਂ ਆਪਣੇ ਮਨ ਕਰਕੇ ਬਹੁਤ ਜ਼ਿਆਦਾ ਦੁਖੀ ਹਾਂ।
ਮੇਰਾ ਮਨ ਕਿਸੇ ਵੀ ਕੰਮ ਦੇ ਵਿੱਚ ਨਹੀਂ ਲੱਗਦਾ, ਬਸ ਦਿਲ ਕਰਦਾ ਹੈ ਕਿ ਹਰ ਵੇਲੇ ਸੋਚੀ ਜਾਵਾਂ ਅਤੇ ਮੈਂ ਇਹੋ ਹੀ ਕੰਮ ਕਰਦਾ ਰਹਿੰਦਾ ਹਾਂ, ਹਰ ਵੇਲੇ ਸੋਚਦਾ ਰਹਿੰਦਾ ਹਾਂ। ਮੈਂ ਆਪਣੇ ਸਰੀਰ ਦੇ ਵਿੱਚ ਵੀ ਬਹੁਤ ਕਮਜ਼ੋਰੀ ਮਹਿਸੂਸ ਕਰਦਾ ਹਾਂ। ਤੇ ਉਹ ਨੌਜਵਾਨ ਲੜਕੇ ਨੇ ਦੱਸਿਆ ਕਿ ਮੇਰੇ ਮਨ ਦੇ ਵਿੱਚ ਹਰ ਵੇਲੇ ਨੈਗੇਟਿਵ ਵਿਚਾਰ ਹੁੰਦੇ ਹਨ, ਅਸ਼ਲੀਲ ਵਿਚਾਰ ਚੱਲਦੇ ਹਨ ਤੇ ਮੈਂ ਇਹਨਾਂ ਵਿਚਾਰਾਂ ਤੋਂ ਆਪਣੀ ਮੁਕਤੀ ਚਾਹੁੰਦਾ ਹਾਂ, ਕਿਉਂਕਿ ਹੁਣ ਮੈਂ ਸਮਝ ਗਿਆ ਹਾਂ ਕਿ ਇਹ ਵਿਚਾਰਾਂ ਕਰਕੇ ਮੇਰਾ ਨੁਕਸਾਨ ਹੁੰਦਾ ਹੈ। ਕਹਿੰਦੇ ਉਹ ਮਹਾਤਮਾ ਜੀ ਨੇ ਕਿਹਾ ਕਿ ਧਿਆਨ ਕਰਿਆ ਕਰੋ, ਪਰਮਾਤਮਾ ਦਾ ਨਾਮ ਜਪਿਆ ਕਰੋ, ਪਰਮਾਤਮਾ। ਤੇ ਸਾਧ ਸੰਗਤ ਜੀ, ਉਹ ਨੌਜਵਾਨ ਲੜਕਾ ਕਹਿਣ ਲੱਗਾ ਕਿ ਮਹਾਤਮਾ ਜੀ, ਤੁਸੀਂ ਧਿਆਨ ਕਰਨ ਦੇ ਬਾਰੇ ਕਹਿੰਦੇ ਹੋ, ਮੈਂ ਤਾਂ ਦੋ ਮਿੰਟ ਦੇ ਲਈ ਅੱਖਾਂ ਬੰਦ ਨਹੀਂ ਕਰ ਸਕਦਾ। ਮੈਂ ਜਦੋਂ ਵੀ ਅੱਖਾਂ ਬੰਦ ਕਰਦਾ ਹਾਂ ਤਾਂ ਇਹ ਵਿਚਾਰ ਹੋਰ ਤੇਜ਼ੀ ਦੇ ਨਾਲ ਚੱਲਣੇ ਸ਼ੁਰੂ ਹੋ ਜਾਂਦੇ ਹਨ, ਜੋ ਕਈ ਸਾਲ ਪਹਿਲਾਂ ਦੀਆਂ ਬੀਤੀਆਂ ਹਨ, ਜਾਂ ਫਿਰ ਉਹ ਮਾੜੇ ਫੁਰਨੇ, ਮਾੜੇ ਦ੍ਰਿਸ਼ ਮੇਰੇ ਸਾਹਮਣੇ ਆਉਂਦੇ ਹਨ ਜੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਸ ਕਰਕੇ ਧਿਆਨ ਤਾਂ ਮੇਰੇ ਤੋਂ ਨਹੀਂ ਹੋਵੇਗਾ। ਤਾਂ ਮਹਾਤਮਾ ਜੀ ਨੇ ਕਿਹਾ ਕਿ ਪੁੱਤਰ, ਇਹਦੇ ਲਈ ਮੈਂ ਤੈਨੂੰ ਕੁਝ ਗੱਲਾਂ ਦੱਸ ਸਕਦਾ ਹਾਂ। ਪਹਿਲਾਂ ਤੈਨੂੰ ਆਪਣੇ ਮਨ 'ਤੇ ਕਾਬੂ ਕਰਨਾ ਹੈ, ਆਪਣੇ ਮਨ ਦੇ ਵਿਚਾਰਾਂ ਨੂੰ ਰੋਕਣਾ ਪੈਣਾ ਹੈ ਤੇ ਮਨ ਦੇ ਵਿਚਾਰ ਤਾਂ ਹੀ ਰੁਕਣਗੇ ਜੇ ਤੂੰ ਆਪਣੇ ਮਨ ਵੱਲ ਧਿਆਨ ਦੇਵੇਂਗਾ, ਕਿਉਂਕਿ ਮਨ ਦੇ ਵਿੱਚ ਅਸੀਂ ਹੀ ਜਾਣਕਾਰੀ ਭੇਜਦੇ ਹਾਂ ਤੇ ਮਨ ਤੇ ਖੁਦ ਨੂੰ ਕੰਮ ਕਰ ਸਕਦਾ ਹੈ। ਕੋਈ ਦੂਸਰਾ ਇਨਸਾਨ ਤੇਰੇ ਮਨ ਨੂੰ ਸ਼ਾਂਤ ਨਹੀਂ ਰੱਖ ਸਕਦਾ, ਤੇਰੇ ਮਨ ਦੇ ਰੋਗਾਂ ਨੂੰ ਠੀਕ ਨਹੀਂ ਕਰ ਸਕਦਾ, ਤੈਨੂੰ ਤੇਰੇ ਮਨ ਦੇ ਰੋਗ ਖੁਦ ਠੀਕ ਕਰਨੇ ਪੈਣੇ ਹਨ। ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਮੈਨੂੰ ਦੱਸੋ, ਮੈਨੂੰ ਆਪਣੇ ਮਨ ਨੂੰ ਸ਼ਾਂਤ ਰੱਖਣ ਦੇ ਲਈ ਕੀ ਕਰਨਾ ਪਵੇਗਾ? ਤਾਂ ਬਾਬਾ ਜੀ ਨੇ ਸਮਝਾਇਆ ਕਿ ਪਹਿਲੀ ਗੱਲ ਤਾਂ ਧਿਆਨ ਕਰਨਾ ਜ਼ਰੂਰੀ ਹੈ। ਭਾਵੇਂ ਤੇਰੇ ਮਨ ਦੇ ਵਿੱਚ ਮਾੜੇ ਫੁਰਨੇ, ਮਾੜੇ ਖਿਆਲ ਆ ਰਹੇ ਹਨ, ਪਰ ਤੂੰ ਫਿਰ ਵੀ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਧਿਆਨ ਕਰਿਆ ਕਰ, ਪਰਮਾਤਮਾ ਦਾ ਨਾਮ ਜਪਿਆ ਕਰ। ਜਦੋਂ ਤੂੰ ਵਾਰ-ਵਾਰ ਇਹ ਅਭਿਆਸ ਕਰੇਂਗਾ, ਤੇਰੇ ਮਨ ਦੇ ਵਿੱਚ ਆਉਂਦੇ ਜਾਂਦੇ ਵਿਚਾਰਾਂ ਦਾ ਤੈਨੂੰ ਪਤਾ ਲੱਗੇਗਾ, ਤਾਂ ਫਿਰ ਤੂੰ ਇਹਨਾਂ ਵਿਚਾਰਾਂ ਨੂੰ ਰੋਕਣ ਦੇ ਸਮਰੱਥ ਹੋਵੇਂਗਾ। ਇਸ ਕਰਕੇ ਤੂੰ ਅਭਿਆਸ ਕਰਨਾ ਜਾਰੀ ਰੱਖ। ਹਰ ਰੋਜ਼ ਸਵੇਰੇ ਉੱਠ ਕੇ ਅੱਖਾਂ ਬੰਦ ਕਰਕੇ ਉਹ ਪਰਮਾਤਮਾ ਦਾ ਧਿਆਨ ਕਰਿਆ ਕਰ, ਆਪਣੇ ਆਉਂਦੇ ਜਾਂਦੇ ਸਾਹਾਂ ਵੱਲ ਧਿਆਨ ਦੇ। ਜਦੋਂ ਤੂੰ ਸਾਹਾਂ ਵੱਲ ਧਿਆਨ ਰੱਖੇਂਗਾ, ਤੇਰੇ ਵਿਚਾਰਾਂ ਵੱਲੋਂ ਧਿਆਨ ਹਟ ਜਾਵੇਗਾ। ਤੇ ਦੂਸਰਾ, ਦੂਜਿਆਂ ਦੇ ਮਨ ਨੂੰ ਪੜ੍ਹਨਾ ਬੰਦ ਕਰ ਦੇ। ਸਾਡੇ ਵਿੱਚੋਂ ਬਹੁਤਿਆਂ ਦੀ ਇਹੋ ਆਦਤ ਹੁੰਦੀ ਹੈ ਕਿ ਅਸੀਂ ਦੂਸਰੇ ਦਾ ਮਨ ਪੜ੍ਹਨ ਦਾ ਯਤਨ ਕਰਦੇ ਹਾਂ। ਅਸੀਂ ਜਦੋਂ ਵੀ ਕਿਤੇ ਜਾਣਾ ਹੋਵੇ, ਕਿਸੇ ਨੂੰ ਮਿਲਣਾ ਹੋਵੇ, ਤਾਂ ਉਹਦੇ ਬਾਰੇ ਅਸੀਂ ਪਹਿਲਾਂ ਹੀ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਬੰਦਾ ਮੇਰੇ ਬਾਰੇ ਕੀ ਸੋਚਦਾ ਹੋਵੇਗਾ, ਤੇ ਅਸੀਂ ਹਰ ਵਾਰ ਦੂਜਿਆਂ ਦੇ ਮਨ ਨੂੰ ਆਪਣੇ ਲਈ ਨੈਗੇਟਿਵ ਹੀ ਪੜ੍ਹਦੇ ਹਾਂ। ਸਾਨੂੰ ਲੱਗਦਾ ਹੁੰਦਾ ਕਿ ਸਾਹਮਣੇ ਵਾਲਾ ਬੰਦਾ ਮੇਰੀ ਤਰੱਕੀ ਨੂੰ ਦੇਖ ਕੇ ਸਾਡੇ ਸਾਹਮਣੇ ਵਾਲਾ ਬੰਦਾ ਮੈਨੂੰ ਪਸੰਦ ਨਹੀਂ ਕਰਦਾ, ਫਿਰ ਖੁਦ ਹੀ ਮਨ ਦੇ ਵਿੱਚ ਉਹ ਸਭ ਕੁਝ ਸੋਚ ਕੇ ਖੁਦ ਹੀ ਉਹਨੂੰ ਮਨ ਰਾਹੀਂ ਜਵਾਬ ਦਿੰਦੇ ਹਾਂ। ਭਾਵ ਕਿ ਸਾਡਾ ਮਨ ਇੱਕ ਸਮੇਂ ਦੇ ਵਿੱਚ ਤਿੰਨ ਬੰਦਿਆਂ ਦਾ ਕੰਮ ਕਰ ਰਿਹਾ ਹੁੰਦਾ ਹੈ। ਭਾਵ ਕਿ ਅਸੀਂ ਸਾਹਮਣੇ ਵਾਲੇ ਦੀਆਂ ਜੋ ਮਨ ਦੀਆਂ ਗੱਲਾਂ ਹਨ, ਉਹ ਵੀ ਅਸੀਂ ਖੁਦ ਕਰ ਰਹੇ ਹੁੰਦੇ ਹਾਂ, ਉਹਨਾਂ ਦਾ ਜਵਾਬ ਵੀ ਅਸੀਂ ਦੇ ਰਹੇ ਹੁੰਦੇ ਹਾਂ। ਜੇਕਰ ਵਿੱਚ ਤੀਜਾ ਚੌਥਾ ਪਾਉਣ ਦੀ ਲੋੜ ਪਵੇ ਤਾਂ ਅਸੀਂ ਉਹਨੂੰ ਵੀ ਨਾਲ ਰੱਖ ਲੈਂਦੇ ਹਾਂ। ਪੂਰੀ ਮੀਟਿੰਗ ਅਸੀਂ ਮਨ ਰਾਹੀਂ ਕਰਦੇ ਹਾਂ। ਸਭ ਪਾਸਿਓਂ ਅਸੀਂ ਆਪਣੇ ਬਾਰੇ ਨੈਗੇਟਿਵ ਹੀ ਸੋਚਦੇ ਹਾਂ। ਸਾਨੂੰ ਲੱਗਦਾ ਹੈ ਕਿ ਜਿਵੇਂ ਸਾਰੀ ਦੁਨੀਆ ਸਾਡਾ ਮਾੜਾ ਸੋਚ ਰਹੀ ਹੈ। ਇਸੇ ਕਰਕੇ ਸਾਡਾ ਮਨ ਦਿਨੋਂ ਦਿਨ ਨੈਗੇਟਿਵ ਹੁੰਦਾ ਹੈ। ਇਸ ਲਈ ਦੂਜਿਆਂ ਦਾ ਮਨ ਪੜ੍ਹਨਾ ਸੰਗਤ ਜੀ ਬੰਦ ਕਰੋ। ਦੂਜਾ ਸਾਡੇ ਬਾਰੇ ਕੀ ਸੋਚਦੇ ਹਨ ਕਿ ਇਹ ਸੋਚਣਾ ਬੰਦ ਕਰਨਾ ਹੈ ਕਿ ਆਪਣੇ ਵੱਲ ਧਿਆਨ ਦੇਣਾ ਹੈ। ਕਈ ਵਾਰ ਸਾਨੂੰ ਦੂਸਰਿਆਂ ਦੀ ਚਿੰਤਾ ਹੁੰਦੀ ਹੈ ਕਿ ਉਹ ਫਲਾਣਾ ਬੰਦਾ ਮੇਰੇ ਬਾਰੇ ਕੀ ਸੋਚਦਾ ਹੈ। ਅਸੀਂ ਉਹਦੇ ਕਰਕੇ ਅਸੀਂ ਆਪਣੇ ਕੰਮ ਨੂੰ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦੇ। ਜੇਕਰ ਮੈਂ ਇਸ ਕੰਮ ਦੇ ਵਿੱਚ ਫੇਲ ਹੋ ਗਿਆ, ਅਸਫਲ ਹੋ ਗਿਆ ਤਾਂ ਲੋਕ ਮੇਰਾ ਮਜ਼ਾਕ ਉਡਾਉਣਗੇ, ਲੋਕ ਕੀ ਕਹਿਣਗੇ। ਮੇਰੇ ਲੋਕਾਂ ਦਾ ਕੰਮ ਤਾਂ ਦੂਸਰਿਆਂ ਦਾ ਮਜ਼ਾਕ ਉਡਾਉਣਾ ਹੈ, ਉਹ ਤੁਹਾਡਾ ਹੀ ਉਡਾਉਣਗੇ ਤਾਂ ਉਹਨਾਂ ਨੂੰ ਕੋਈ ਹੋਰ ਮਿਲ ਜਾਵੇਗਾ। ਉਹਨਾਂ ਨੇ ਆਪਣਾ ਕੰਮ ਕਰਨਾ ਹੈ, ਪਰ ਆਪਾਂ ਉਹਨਾਂ ਦੇ ਡਰ ਤੋਂ ਆਪਣਾ ਕੰਮ ਕਰਨਾ ਨਹੀਂ ਛੱਡਣਾ। ਤੁਸੀਂ ਆਪਣੇ ਕੰਮ ਦੇ ਵਿੱਚ ਪੂਰੀ ਮਿਹਨਤ ਕਰੋ, ਲਗਨ ਦੇ ਨਾਲ ਮਿਹਨਤ ਕਰੋ। ਸਫਲਤਾ ਅਸਫਲਤਾ ਮਿਲਣੀ ਬਾਅਦ ਦੀ ਗੱਲ ਹੈ। ਤੁਸੀਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰੋ, ਦੂਜਿਆਂ ਬਾਰੇ ਸੋਚਣਾ ਬੰਦ ਕਰੋ। ਤੀਸਰਾ ਕੰਮ ਕਿ ਆਪਣੇ ਸਮੇਂ ਦੀ ਕਦਰ ਕਰੋ। ਜਦੋਂ ਆਪਾਂ ਆਪਣੇ ਸਮੇਂ ਦੀ ਕਦਰ ਕਰਦੇ ਹਾਂ, ਸਮੇਂ ਦੀ ਵਿਉਂਤ ਬਣਾਉਂਦੇ ਹਾਂ ਕਿ ਕਿਹੜਾ ਕੰਮ ਕਦੋਂ ਕਰਨਾ ਹੈ, ਫਿਰ ਇਸ ਤਰ੍ਹਾਂ ਅਸੀਂ ਆਪਣੇ ਸਮੇਂ ਨੂੰ ਬਰਬਾਦ ਨਹੀਂ ਕਰਦੇ। ਪਰ ਜਦੋਂ ਅਸੀਂ ਬਿਨਾਂ ਵਿਉਂਤ ਦੇ ਚੱਲਦੇ ਹਾਂ, ਸਮੇਂ ਦੀ ਕਦਰ ਨਹੀਂ ਕਰਦੇ, ਤਾਂ ਸਮੇਂ ਨੂੰ ਬੇਵਜ੍ਹਾ ਹੀ ਵਰਤਦੇ ਹਾਂ, ਤਾਂ ਫਿਰ ਜਦੋਂ ਪਿੱਛੇ ਮੁੜ ਕੇ ਦੇਖਦੇ ਹਾਂ ਤਾਂ ਸਾਡਾ ਬਹੁਤ ਸਮਾਂ ਸਮਾਂ ਬਰਬਾਦ ਹੋ ਚੁੱਕਾ ਹੁੰਦਾ ਹੈ। ਫਿਰ ਅਸੀਂ ਪਛਤਾਉਂਦੇ ਹਾਂ, ਫਿਰ ਆਪਣੇ 'ਤੇ ਗੁੱਸਾ ਕਰਦੇ ਹਾਂ ਤੇ ਮਨ ਦੀ ਉਦਾਸੀ ਪਰੇਸ਼ਾਨੀ ਨੂੰ ਹੋਰ ਵਧਾ ਲੈਂਦੇ ਹਾਂ। ਇਸ ਲਈ ਪਹਿਲਾਂ ਹੀ ਆਪਣੇ ਸਮੇਂ ਦੀ ਵਰਤੋਂ ਆਪਣੇ ਹਿਸਾਬ ਦੇ ਨਾਲ ਕਰੋ। ਕਦੇ ਵੀ ਆਪਣੇ ਆਪ ਨੂੰ ਵਿਹਲਾ ਨਾ ਰਹਿਣ ਦਿਓ। ਜਦੋਂ ਅਸੀਂ ਵਿਹਲੇ ਹੁੰਦੇ ਹਾਂ ਉਦੋਂ ਹੀ ਮਨ ਦੇ ਵਿੱਚ ਵਿਚਾਰ ਚੱਲਦੇ ਹਨ, ਪਰ ਜੇ ਅਸੀਂ ਆਪਣੇ ਆਪ ਨੂੰ ਕਿਸੇ ਕੰਮ ਦੇ ਵਿੱਚ ਲਗਾਵਾਂਗੇ ਤਾਂ ਫਿਰ ਮਨ ਦੇ ਜਿਹੜੇ ਵਿਚਾਰ ਹਨ ਉਹ ਆਉਣੇ ਰੁਕ ਜਾਂਦੇ ਹਨ। ਆਪਣੇ ਮਨ ਨੂੰ ਸਹੀ ਕੰਮ 'ਤੇ ਲਗਾਓ, ਉਹਦੇ ਬਾਰੇ ਸੋਚੋ। ਚੌਥਾ, ਆਪਣੀ ਤੁਲਨਾ ਦੂਜਿਆਂ ਦੇ ਨਾਲ ਨਾ ਕਰੋ। ਉਦੋਂ ਵੀ ਅਸੀਂ ਨਿਰਾਸ਼ ਹੁੰਦੇ ਹਾਂ ਜਦੋਂ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਹਾਂ। ਹਮੇਸ਼ਾ ਯਾਦ ਰੱਖੋ ਕਿ ਤੁਸੀਂ ਤੁਸੀਂ ਹੋ ਤੇ ਮੈਂ ਮੈਂ ਹਾਂ। ਭਾਵ ਕਿ ਸਾਡੇ ਆਪਸ ਦੇ ਵਿੱਚ ਗੁਣ, ਕਾਬਲੀਅਤ, ਰੰਗ, ਰੂਪ, ਸੁਭਾਅ ਸਭ ਕੁਝ ਵੱਖੋ ਵੱਖ ਹਨ, ਪਰ ਕੋਈ ਵੀ ਕਿਸੇ ਤੋਂ ਘੱਟ ਨਹੀਂ ਹੈ। ਜੇਕਰ ਬੰਦਾ ਆਪੋ ਆਪਣੇ ਗੁਣ, ਕਾਬਲੀਅਤ ਨੂੰ ਨਿਖਾਰ ਲਵੇ ਤਾਂ ਆਪਣੇ ਆਪ 'ਤੇ ਧਿਆਨ ਦੇਵੇ। ਹਰੇਕ ਬੰਦਾ ਹੀ ਖਾਸ ਹੈ। ਆਪਣੇ ਆਪ ਨੂੰ ਕਦੇ ਵੀ ਘੱਟ ਨਾ ਸਮਝੋ।
ਆਪਣੇ ਆਪ ਨੂੰ ਖਾਸ ਸਮਝੋ, ਦੂਜਿਆਂ ਦੇ ਨਾਲ ਆਪਣੀ ਤੁਲਨਾ ਨਾ ਕਰੋ। ਕਈ ਲੋਕਾਂ ਦਾ ਸੁਭਾਅ ਹੁੰਦਾ ਹੈ ਕਿ ਆਪ ਦੀ ਤੁਲਨਾ ਦੂਜਿਆਂ ਨਾਲ ਹੀ ਕਰਦੇ ਰਹਿੰਦੇ ਹਨ ਕਿ ਉਹਦੇ ਕੋਲ ਤਾਂ ਪੈਸਾ ਜ਼ਿਆਦਾ ਹੈ, ਉਹਦੇ ਕੋਲ ਤਾਂ ਮੇਰੇ ਨਾਲੋਂ ਕਾਬਲੀਅਤ ਵੀ ਜ਼ਿਆਦਾ ਹੈ, ਮੈਂ ਉਹਦੀ ਰੀਸ ਨਹੀਂ ਕਰ ਸਕਦਾ। ਕੋਈ ਪੈਸੇ ਵਾਲਾ, ਕੋਈ ਗੁਣੀ ਬੰਦਾ ਤੇ ਕਿਸੇ ਕੰਮ ਦੇ ਵਿੱਚ ਅਸਫਲ ਹੋ ਗਿਆ, ਅਸੀਂ ਉਹ ਕੰਮ ਕਰਨ ਦੀ ਹਿੰਮਤ ਹੀ ਨਹੀਂ ਕਰ ਪਾਉਂਦੇ। ਸਾਨੂੰ ਲੱਗਦਾ ਜੇਕਰ ਉਹ ਬੰਦਾ ਫੇਲ ਹੋ ਗਿਆ ਤੇ ਮੈਂ ਵੀ ਹੀ ਫੇਲ ਹੋ ਜਾਵਾਂਗਾ। ਦੂਜਿਆਂ ਦੇ ਕਰਕੇ ਆਪਣਾ ਇਰਾਦਾ ਨਾ ਬਦਲੋ। ਜਿੰਨਾ ਤੁਸੀਂ ਉਹਦੇ ਬਾਰੇ ਸੋਚ ਰਹੇ ਹੋ, ਉਹਦੇ ਵਿੱਚ ਉਨੀ ਕਾਬਲੀਅਤ, ਮਿਹਨਤ ਨਾ ਹੋਵੇ ਜਾਂ ਉਹਨੇ ਉਨੀ ਮਿਹਨਤ ਕੀਤੀ ਹੀ ਨਾ ਹੋਵੇ ਜਿੰਨੀ ਉਹ ਤੁਹਾਨੂੰ ਦੱਸ ਰਿਹਾ ਹੈ। ਦੂਜਿਆਂ ਨੂੰ ਦੇਖ ਕੇ ਆਪਣੀ ਜ਼ਿੰਦਗੀ ਦੇ ਅੰਦਾਜ਼ੇ ਨਾ ਲਗਾਓ, ਆਪਣੇ ਗੁਣਾਂ ਨੂੰ ਪਰਖੋ। ਕਦੇ ਵੀ ਕਿਸੇ ਦੇ ਨਾਲ ਆਪਣੀ ਤੁਲਨਾ ਨਾ ਕਰੋ। ਜੋ ਤੁਸੀਂ ਹੋ ਤੇ ਤੁਸੀਂ ਹੀ ਹੋ ਤੇ ਤੁਸੀਂ ਕਿਸੇ ਨਾਲੋਂ ਘੱਟ ਨਹੀਂ ਹੋ, ਬਸ ਇਹ ਸਮਝੋ। ਬਸ ਸਾਨੂੰ ਆਪਣੇ ਗੁਣ, ਆਪਣੀ ਕਾਬਲੀਅਤ ਨੂੰ ਪਹਿਚਾਨਣਾ ਚਾਹੀਦਾ ਹੈ ਅਤੇ ਉਸ ਨੂੰ ਨਿਖਾਰਨਾ ਚਾਹੀਦਾ ਹੈ ਅਤੇ ਆਪਣੇ ਮਨ ਨੂੰ ਹਮੇਸ਼ਾ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖੋ। ਜਿੰਨਾ ਹੀ ਅਸੀਂ ਆਪਣੇ ਮਨ ਅੰਦਰ ਪੋਜ਼ੀਟਿਵ ਵਿਚਾਰ ਭਰਾਂਗੇ, ਉਨਾ ਹੀ ਅਸੀਂ ਪੋਜ਼ੀਟਿਵ ਰਵਾਂਗੇ, ਚੜ੍ਹਦੀ ਕਲਾ ਦੇ ਵਿੱਚ ਰਵਾਂਗੇ। ਇਹਦੇ ਲਈ ਆਪਣੀ ਸੰਗਤ ਵੇਖੋ ਕਿ ਤੁਹਾਡੀ ਸੰਗਤ ਕਿਹੋ ਜਿਹੀ ਹੈ, ਕਿਉਂਕਿ ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ। ਸੰਗਤ ਦੀ ਰੰਗਤ ਬੰਦੇ ਨੂੰ ਚੜ੍ਹ ਹੀ ਜਾਂਦੀ ਹੈ। ਤਾਂ ਹਮੇਸ਼ਾ ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰੋ, ਪੋਜ਼ੀਟਿਵ ਲੋਕਾਂ ਦੀ ਸੰਗਤ ਕਰੋ। ਦੇਖਣਾ ਮਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਜਿੰਨਾ ਹੀ ਸਾਡਾ ਮਨ ਚੜ੍ਹਦੀ ਕਲਾ ਵਿੱਚ ਰਹੇਗਾ, ਖੁਸ਼ ਰਹੇਗਾ, ਤੰਦਰੁਸਤ ਰਹੇਗਾ, ਓਨਾ ਹੀ ਸਾਡਾ ਸਰੀਰ ਤੰਦਰੁਸਤ ਰਹੇਗਾ, ਓਨਾ ਹੀ ਅਸੀਂ ਆਪਣੇ ਕੰਮਾਂ ਕਾਰਾਂ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਜੇਕਰ ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਸਫਲ ਹੋਣਾ ਚਾਹੁੰਦੇ ਹਾਂ, ਤੰਦਰੁਸਤ ਰਹਿਣਾ ਚਾਹੁੰਦੇ ਹਾਂ, ਚੜ੍ਹਦੀ ਕਲਾ ਵਿੱਚ ਰਹਿਣਾ ਚਾਹੁੰਦੇ ਹਾਂ, ਤਾਂ ਪਹਿਲਾਂ ਸਾਨੂੰ ਆਪਣੇ ਮਨ ਦਾ ਖਿਆਲ ਰੱਖਣਾ ਪੈਣਾ ਹੈ। ਮਨ ਦੀ ਬੇਚੈਨੀ, ਮਨ ਦੀ ਉਦਾਸੀ ਦੂਰ ਕਰਨੀ ਹੈ। ਮਨ 'ਤੇ ਕਿਸੇ ਵੀ ਗੱਲ ਦਾ ਕੋਈ ਵੀ ਬੋਝ ਨਾ ਰੱਖੋ। ਜਦੋਂ ਵੀ ਤੁਹਾਡੇ ਨਾਲ ਕੁਝ ਅਜਿਹਾ ਹੁੰਦਾ ਹੈ ਜੋ ਤੁਹਾਡੇ ਮਨ 'ਤੇ ਬੋਝ ਬਣ ਜਾਂਦਾ ਹੈ, ਤਾਂ ਤੁਸੀਂ ਉਸ ਬੋਝ ਨੂੰ, ਉਸ ਗੱਲ ਨੂੰ ਦੂਜਿਆਂ ਦੇ ਨਾਲ ਸਾਂਝਾ ਕਰੋ। ਜੇ ਕਿਸੇ ਦੇ ਨਾਲ ਉਹ ਗੱਲ ਤੁਸੀਂ ਸਾਂਝੀ ਨਹੀਂ ਕਰ ਸਕਦੇ, ਤਾਂ ਪਰਮ ਪਿਤਾ ਪਰਮਾਤਮਾ ਦੇ ਨਾਲ ਸਾਂਝੀ ਕਰੋ। ਤੁਹਾਡੇ ਮਨ ਤੋਂ ਉਹ ਬੋਝ ਉਤਰ ਜਾਵੇਗਾ। ਕਿਸੇ ਵੀ ਗੱਲ ਨੂੰ ਬਹੁਤੀ ਦੇਰ ਤੱਕ ਮਨ ਵਿੱਚ ਨਾ ਰੱਖੋ, ਖਾਸ ਕਰਕੇ ਨੈਗੇਟਿਵ ਗੱਲਾਂ, ਨੈਗੇਟਿਵ ਵਿਚਾਰ। ਕਿਸੇ ਨੇ ਸਾਨੂੰ ਕੁਝ ਵੀ ਕਹਿ ਦਿੱਤਾ, ਅਸੀਂ ਉਹਦੇ ਬਾਰੇ ਸੋਚ-ਸੋਚ ਕੇ ਦੁਖੀ ਹੁੰਦੇ ਹਾਂ, ਪਰ ਸਾਨੂੰ ਇਹ ਸਮਝ ਨਹੀਂ ਲੱਗਦੀ ਕਿ ਅਸੀਂ ਆਪਣੇ ਮਨ ਨੂੰ ਕਿੰਨਾ ਬਿਮਾਰ ਕਰ ਰਹੇ ਹਾਂ। ਮਨ ਦੇ ਵਿੱਚ ਇੱਦਾਂ ਦੀਆਂ ਉਦਾਸੀ ਭਰੀਆਂ, ਚਿੰਤਾਵਾਂ ਭਰੀਆਂ, ਬੋਝ ਭਰੀਆਂ ਗੱਲਾਂ ਕੱਢ ਦਿਓ। ਚਿੰਤਾ ਬਾਰੇ, ਕਿਸੇ ਵੀ ਗੱਲ ਬਾਰੇ ਬਹੁਤੀ ਚਿੰਤਾ ਨਾ ਕਰੋ। ਸਵੇਰੇ ਉੱਠ ਕੇ, ਸਵੇਰੇ ਜਲਦੀ ਉੱਠ ਕੇ ਪਰਮਾਤਮਾ ਦਾ ਸਿਮਰਨ ਕਰੋ, ਨਾਮ ਜਪੋ, ਫਿਰ ਗੁਰੂ ਦਾ ਗਿਆਨ ਹਾਸਲ ਕਰੋ ਤੇ ਗੁਰੂ ਦੇ ਗਿਆਨ ਧਿਆਨ ਦੇ ਨਾਲ ਸਾਡੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਇਆ ਰੱਖਣਾ ਹੈ। ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਲਓ, ਚੰਗੇ ਮੈਸੇਜ ਆਪਣੇ ਮਨ ਨੂੰ ਭੇਜੋ, ਫਿਰ ਦੇਖਣਾ ਪੂਰਾ ਦਿਨ ਤੁਸੀਂ ਖਿੜੇ ਰਹੋਗੇ, ਪੂਰਾ ਦਿਨ ਚੁਸਤੀ ਫੁਰਤੀ ਦੇ ਵਿੱਚ ਰਹੋਗੇ।
ਸਵੇਰੇ ਉੱਠਦਿਆਂ ਸਾਰ ਕੁਝ ਸਮਾਂ ਸੈਰ ਜ਼ਰੂਰ ਕਰੋ, ਕਸਰਤ ਜ਼ਰੂਰ ਕਰੋ। ਇਹਦੇ ਨਾਲ ਵੀ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ, ਚੁਸਤੀ ਫੁਰਤੀ ਦੇ ਵਿੱਚ ਰਹਿੰਦਾ ਹੈ। ਤੇ ਬੇਹਾ ਭੋਜਨ ਤੋਂ ਬਚੋ। ਬੇਹਾ ਭੋਜਨ ਵੀ ਸਾਡੇ ਸਰੀਰ ਨੂੰ ਆਲਸੀ ਬਣਾਉਂਦਾ ਹੈ, ਬਿਮਾਰ ਬਣਾਉਂਦਾ ਹੈ। ਤਾਂ ਸਰੀਰ ਨੂੰ ਆਲਸ ਤੋਂ, ਥਕਾਵਟ ਤੋਂ, ਬੇਵਜ੍ਹਾ ਦੀ ਨੀਂਦ ਤੋਂ ਬਚਾਉਣ ਦੇ ਲਈ ਸਾਨੂੰ ਆਪਣੇ ਸਰੀਰ ਵੱਲ ਅਤੇ ਆਪਣੇ ਮਨ ਵੱਲ ਧਿਆਨ ਦੇਣਾ ਪੈਣਾ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।